ਲੈ ਮਾਂਜਾ ਲਾਵਾਂ, ਕਿੱਦਾਂ ਪਾਣੀ ਸਾਰਾ ਡੁੱਲਿਆ ਪਿਆ ਹੈ। ਕਿੱਦਾਂ ਤਾਂ ਤੁਸੀਂ ਪਾਣੀ ਇਹਨੂੰ ਗਾਂਹ ਕੱਢ ਦਿਆ ਕਰੋ। ਸਾਰੀ ਮੋਟਰ ਚਲਾ ਕੇ ਸਾਰੀ ਵਾਰੀ ਇੱਕ ਬਹਿ ਗਏ ਸੀ ਪਿਆ ਗੁਆਂਢੀਆਂ ਦਾ, ਸਾਰੀ ਮੋਟਰ ਚਲਾ ਕੇ ਤੇ ਪਾਣੀ ਛੱਡ ਜਾਂਦੇ ਆ। ਪਾਣੀ ਭਰਨਾ ਘਰੇ ਮੋਟਰਾਂ ਇਹਨਾਂ ਕੋਲ ਲਵਾਈਆਂ ਨਹੀਂ ਜਾਂਦੀਆਂ, ਫਿਰ ਬੰਦ ਵੀ ਨਹੀਂ ਕਰਕੇ ਜਾਂਦੇ। ਇੱਕ ਉਹ ਹੀ ਸੁੱਖ ਨਾਲ ਕਰਮਾਂ 'ਚ ਦਾਜ 'ਚ ਆਈ ਆ ਹੈ ਵੀ ਮੰਜੇ ਤੇ ਪਈ ਰਹਿਣਾ, ਨਾ ਕੋਈ ਕੰਮ ਨਾ ਧੰਦਾ। ਨਾ ਇਹਨੂੰ ਭਲਾ ਪਤਾ ਨਹੀਂ ਜਾਂ ਮੈਂ ਇਹਦੇ ਕੋਲ ਜਾਵਾਂ ਪਹਿਲਾਂ। ਕਹਿੰਦੀ ਤੈਨੂੰ ਕੋਈ ਪਤਾ ਨਹੀਂ ਵੀ ਚਾਹ ਪਾਣੀ ਧਰਨਾ ਕੋਈ। ਉੱਤੋਂ ਵੇਲਾ ਹੋ ਗਿਆ 3 ਵੱਜ ਗਏ, ਇਹਦੇ ਕਿਦਾਂ ਲੀੜਾ ਤਾਣ ਕੇ ਤੇ ਲੰਮੇ ਪਈ ਆ। ਪ੍ਰਾਹੁਣੀ ਆਈ ਹੁੰਦੀ ਹੈ। ਹੈ ਨੀ ਤੈਨੂੰ ਕੋਈ ਪਤਾ ਨਹੀਂ ਕਿ ਉੱਠ ਕੇ ਕੋਈ ਕੰਮ ਧੰਦਾ ਕਰਨਾ ਵਾ।
ਆਹ ਕੀ ਤਰੀਕਾ ਠਾਉਣ ਦਾ, ਬੰਦਿਆਂ ਤਰ੍ਹਾਂ ਨਹੀਂ ਠਾਇਆ ਜਾਂਦਾ ਗਾ।
ਨਾ ਬੰਦਿਆਂ ਤਰ੍ਹਾਂ ਹੋਰ ਤੈਨੂੰ ਕਿੱਦਾਂ ਠਾਵਾਂ? ਉੱਥੋਂ 20 ਵਾਜਾਂ ਦਿੱਤੀਆਂ, ਨੀ ਕਰਮੋ ਨੀ ਕਰਮੋ ਉੱਠ। ਹੈ ਕਰਮੋ ਹੀ ਹੋਵੇ ਇੱਥੇ ਤਾਂ ਫੇਰ ਹੀ ਉੱਠੇ ਨਾ। ਕਰਮੋ ਤਾਂ ਸੁਪਨਿਆਂ ਦੀ ਦੁਨੀਆ 'ਚ ਜੀਂਦਾ ਹੀ ਆ।
ਖਬਰਦਾਰ ਜੇ ਅੱਜ ਤੋਂ ਬਾਅਦ ਮੇਰੇ ਤੋਂ ਏਦਾਂ ਮੈਂ ਲੀੜਾ ਲਾਇਆ ਤੇ ਤੈਨੂੰ ਤੇ ਬੰਦਿਆਂ ਤਰ੍ਹਾਂ ਨਹੀਂ ਠਾਇਆ ਜਾਂਦਾ ਵੀ ਉੱਠ ਪਾ।
ਨਾ ਬੰਦਿਆਂ ਤਰ੍ਹਾਂ ਹੋਰ ਕਿੱਦਾਂ ਠਾਈਦਾ ਹੈ?
ਕੀ ਗੱਲ ਕੀ ਕਰਾਂ ਹੁਣ, ਕਿਹਨੂੰ ਮੱਠੀਆਂ ਭਰਾਂ? ਕੰਮ ਕਰਕੇ ਹੀ ਆਪਣਾ ਸੁੱਤੀ ਮਰੀ ਆ।
ਨਾ ਉੱਤੋਂ ਚਾਹ ਦਾ ਟਾਈਮ ਹੋ ਗਿਆ, ਬੰਦੇ ਚਾਹ ਮੰਗਣ ਦਾ, ਉਹ ਉੱਤੋਂ ਇੱਕ ਤੂੰ ਗੁਆਂਢੀਆਂ ਨੂੰ ਮੋਟਰ ਚਲਾ ਕੇ ਦੇ ਦੇਣੀ, ਸਾਰਾ ਪਾਣੀ ਉਹ ਰੋਲ ਗਏ।
ਤੇ ਚਾਹ ਮੇਰੇ ਮੱਥੇ ਲਿਖੀ ਆ ਵੀ ਚਾਹ ਮੈਂ ਬਣਾਉਣੀ ਤੇ ਤੂੰ ਧਰਦੇ ਹਾਂ ਅੱਜ ਵੀ ਜੇ ਮੈਂ ਲੰਮੇ ਪਈ ਘੜੀ ਤੇ।
ਨਾ ਮੇਰੇ ਕੋਲ ਚਾਹ ਨਹੀਂ ਧਰੀ ਜਾਂਦੀ, ਚਾਹ ਤਾਂ ਕਰਮੋ ਅੱਜ ਤੈਨੂੰ ਬਣਾਉਣੀ ਪੈਣੀ ਹੈ, ਠੀਕ ਹੈ ਨਾ?
ਬਣਾਉਣੀ ਪੈਣੀ ਚਾਹ ਤੈਨੂੰ।
ਨਾਲੇ ਤੈਨੂੰ ਨਹੀਂ ਸੀ ਪਤਾ ਉਹ ਬੁੱਢੜੀ ਦੇ ਸਾਰੇ ਭਾਂਡੇ ਉਹਦੇ ਕੋਲ ਸੁੱਟੇ, ਤੈਨੂੰ ਇਹ ਨਹੀਂ ਸੀ ਪਤਾ ਮੈਂ ਮਾਂਜਣੇ ਹੈ?
ਮੇਰੀ ਸੁਣ ਗੱਲ, ਤੇ ਤੂੰ ਰੋਟੀ ਕਿਹਨੇ ਫੜਾਈ ਸੀ? ਤੂੰ ਹੀ ਫੜਾਈ ਸੀ ਨਾ, ਤੇ ਤੂੰ ਚੁੱਕ ਨਹੀਂ ਸਕਦੀ ਸੀ?
ਰੋਟੀ ਮੈਂ ਫੜਾਈ ਤਾਂ ਭਾਂਡੇ ਫੜਨ ਦਾ ਕੋਈ ਡਰ ਨੀਗਾ ਹੁੰਦਾ, ਹੱਥਾਂ ਨੂੰ ਮਹਿੰਦੀ ਨਹੀਂ ਲਾਈ, ਬੇਸਣ ਵਾਲੀ ਤਾਂ ਭੱਜੀ ਜਾਨੀ, ਲਿਆ ਬੀਬੀ ਫੜਾ ਕਿੰਨੇ ਲਿਆਈ ਆ ਹੈ?
ਤੇ ਤੈਨੂੰ ਨਹੀਂ ਮਿਲਦੇ ਵਿੱਚ, ਮੈਨੂੰ ਕੱਲੀ ਨੂੰ ਮਿਲਦੇ ਆ?
ਨਾ ਮੇਰੇ ਮੈਨੂੰ ਫੜਨ ਦਵੇਂ ਤਾਂ ਮੇਰੇ ਆਉਣ ਤੋਂ ਪਹਿਲਾਂ ਗਾੜੀ ਲੱਗ ਜਾਂਦੀ।
ਉਹਦਾ ਤਾਂ ਮੈਡਮ ਨੇ ਝੱਟ ਹੀ ਵਾਰੀਆਂ ਬੰਨ ਲਈਆਂ ਸੀ।
ਚੱਲ ਕੋਈ ਨਾ, ਠੀਕ ਆ ਨਾ, ਬਥੇਰੀ ਖਾ ਲਈ ਆ। ਨਾਲੇ ਮੈਂ ਮਾਤਾ ਨੂੰ ਪੁੱਛਦੀ ਪੈਨਸ਼ਨ ਕਿਹਨੂੰ ਦਿਆ ਕਰਨੀ, ਫੇਰ ਐਵੇਂ ਮੇਰੇ ਤੇ ਸਾਨ ਨਾ ਰੱਖੀ, ਜਿਹਨੂੰ ਪੈਨਸ਼ਨ ਦਊ ਉਹੀ ਸਾਂਭੂ।
ਆਵਣ ਤੇਰੇ ਅੱਗੇ ਹੱਥ ਜੁੜੇ, ਤੂੰ ਤੇ ਲੜਨ ਨੂੰ ਵੀਹਾਂ ਵਰਗੀ, ਪਤਾ ਨਹੀਂ ਮਾਂਜਾ ਉੱਥੇ ਮਾਰਿਆ ਕਿ ਨਹੀਂ ਮਾਰਿਆ, ਤੇ ਇੰਨਾ ਸਿਰ ਤੇ ਆਣ ਕੇ ਤੇ ਚੜਨ ਦਈ ਆ। ਬੰਦਾ ਉੱਥੇ ਉੱਠ ਕੇ ਤੇ ਚਾਹ ਧਰ ਲੈਂਦਾ ਵਾ। ਆ ਗਈ ਮੇਰੇ ਤੇ।
ਚੱਲ ਜਾ ਕੇ ਚਾਹ ਬਣਾ ਕੇ ਲਿਆ।
ਨਾਲੇ ਮੇਰੀ ਸੁਣ ਲੈ ਗੱਲ, ਅੱਜ ਮੈਂ ਮਾਫ ਕੀਤਾ, ਜੇ ਗਾਂਹ ਤੋਂ ਮੇਰੇ ਤੋਂ ਏਦਾਂ ਲੀੜਾ ਲਾਇਆ, ਮੈਨੂੰ ਠਾਇਆ ਨਾ, ਤੇ ਮੇਥੋਂ ਬੁਰਾ ਨਹੀਂ ਕੋਈ ਹੈਗਾ।
ਨਾ ਤੂੰ ਕੀ ਕਰ ਲੇਂਗੀ, ਕੀ ਕਰ ਲੇਂਗੀ ਤੂੰ?
ਫਿਰ ਮੈਂ ਤੁਹਾਨੂੰ ਦੱਸੂ ਕੀ ਕਰ ਲੂੰਗੀ ਜੇ ਗਾਂਹ ਤੋਂ ਏਦਾਂ ਲੀੜਾ ਲਾਇਆ ਮੇਰੇ ਤੇ।
ਆਈ ਵੱਡੀ ਜੈਲਦਾਰਨੀ, ਮੈਂ ਤੇ ਇਦਾਂ ਹੀ ਲੀੜਾ ਲਾਉਂ, ਉੱਠ ਕੇ ਵਿਖਾ ਲਾ।
ਆਹੋ ਮੈਂ ਜੈਲਦਾਰ ਨਹੀਂ, ਮੈਂ ਕਦੀ ਠਾਇਆ ਤੈਨੂੰ ਏਦਾਂ?
ਮੈਂ ਵੀ ਮਾਸਟਰ ਵਾਲੀ ਆ ਇੱਧਰ, ਠੀਕ ਆ ਨਾ?
ਮੈਂ ਆਵਾਜ਼ ਹੀ ਮਾਰਦੀ ਹੁੰਦੀ ਵੀ ਉੱਠ ਪਾ।
ਜੈਲਦਾਰ ਨਹੀਂ ਹੋਏਗੀ, ਆਪਣੇ ਘਰ ਹੋਵੇਗੀ, ਮੈਂ ਤੇ ਇਦਾਂ ਹੀ ਲਾਉਣਾ ਲੀੜਾ।
ਚੰਗਾ ਵੇਖੀ ਨਜ਼ਾਰਾ, ਜੇ ਗੁੱਤੋਂ ਫੜ ਕੇ ਨਾ ਧੋਈ ਤੇ ਤਾਂ ਆਖੀ।
ਨਾ ਤੂੰ ਧੋ ਕੇ ਵਿਖਾ ਲਾ, ਤੂੰ ਖਸਮ ਦੇ ਤੇ ਬੜੇ ਧੋਨੀ ਆ, ਮੇਰੇ ਧੋਵੇਂ ਤੇ ਤਾਂ ਸਵਾਦ ਆ ਨਾ, ਉਹਦੇ ਤਾਂ ਤੂੰ ਬੜੇ ਧੋ ਧੋ, ਉਹਨਾਂ ਦੇ ਬੜੇ ਧੋਂਦੇ ਹੈ, ਖਸਮ ਦੇ ਧੋਤੇ, ਉਹਦੇ ਕੋਲ ਡਾਲਰ ਜੋ ਲੈਣੇ ਹੁੰਦੇ, ਨੋਟ ਮੰਗ ਲੈਂਦੀ ਤੀਜੇ ਕੁ ਦਿਨ, ਹੈ ਭਾਜੀ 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 ਕਰਕੇ ਚੰਗੀ ਬਣਦੀ, ਚੰਗੀ ਤਾਂ ਮੈਂ ਨਹੀਂ ਲੱਗਦੀ।
ਨਹੀਂ ਮੈਂ ਤੇ ਤੂੰ ਜਿਹੜੀ ਵੀ ਗੱਲ ਕਰਨੀ ਹੈ ਨਾ ਚੱਜ ਨਾਲ ਉੱਚੀ ਬੋਲ, ਮੂੰਹ 'ਚ ਮਿਣ ਮਿਣ ਕਰਨ ਦੀ ਲੋੜ ਕੋਈ ਨਹੀਂ, ਨਾਲੇ ਮੈਨੂੰ ਪਤਾ ਲੱਗੇ ਤੇ ਕੀ ਬੋਲਣ ਡਈ ਆ।
ਹਾਂ ਤੇਰਾ ਕੀ ਲੈਣਾ, ਕੱਲ ਨੂੰ ਪੁੱਠੀ ਪਾ ਕੇ ਉਹਨੂੰ ਦੱਸੇ, ਮੈਨੂੰ ਪਰਾਵੇ ਛਿੱਤਰ, ਕਿਉਂ ਮੈਂ ਤੇਰੇ ਕੋਲ ਉੱਚੀ ਬੋਲਾਂ ਹੈ?
ਤੇ ਫਿਰ ਜ਼ਬਾਨ ਹੀ ਕੰਟਰੋਲ 'ਚ ਰੱਖ ਲੈ, ਨਾ ਬੋਲ। ਹੈਂ ਤੈਨੂੰ ਕੋਈ ਕਹਿੰਦਾ ਬੋਲ?
ਨਾ ਮੇਰੇ ਨਾ ਧੋਤੇ ਹੈ, ਭਾਜੀ ਦੇ ਤਾਂ ਬੜੇ ਧੋਤੇ, ਕਦੀ ਇਹ ਵੀ ਕਹਿ ਦਿਆ ਕਰ ਲਿਆ ਦੀਦੀ ਧੋਦਾ ਤੇਰੇ।
ਉਹਦੇ ਗਰੀਬ ਦੇ ਫਿਰ ਮੈਂ ਧੋਣੇ ਹੀ ਆ, ਮੈਨੂੰ ਕਿਹੜਾ ਮਾੜੀ ਚੰਗਾ ਆਂਦਾ, ਤੇ ਤੇਰੀ ਤੇ ਗਿੱਠ ਜ਼ਬਾਨ ਲੱਗੀ ਲੜਨ ਨੂੰ ਵੀਹਾਂ ਵਰਗੀ ਤੂੰ।
ਹਾਂ ਉਹ ਤਾਂ ਤੈਨੂੰ ਗਰੀਬ ਲੱਗਣਾ ਹੀ ਲੱਗਣਾ, ਉਹਦੇ ਕੋਲ ਨੋਟ ਚ ਭਾਲਦੀ ਹੈ।
ਮੈਂ ਹੀ ਤੈਨੂੰ ਲੱਗਣਾ ਨਾ ਛੁਰੀਆਂ ਵਰਗੀ, ਮੈਂ ਹੀ ਤੈਨੂੰ ਮਾੜੀ ਲੱਗਦੀ ਆ। ਮੈਂ ਨਾ ਜਾਂਦੀ ਤੇ ਚਾਹੁੰਦੀ ਨਾ, ਮੈਂ ਨਹੀਂ ਜਾਂਦੀ ਲੜ ਕੇ, ਠੀਕ ਹੈ?
ਜਨਾਨੀ ਦੇ
ਮੈਂ ਰਹੂੰ ਇੱਥੇ ਹੀ।
ਰਹਿ ਰਹਿ, ਮੈਨੂੰ ਕੀ ਲੋੜ ਤੈਨੂੰ ਕੱਢਣ ਦੀ? ਜਦੋਂ ਜਨਾਨੀ ਆਪਣੇ ਲੀੜੇ ਧੋ ਕੇ ਆਪ ਪਾ ਸਕਦੀ, ਤੂੰ ਨਹੀਂ ਪਾ ਸਕਦੀ?
ਨਾ ਮੈਂ ਆਪਣੇ ਬੰਦੇ ਦੇ ਵੀ ਧੋ ਕੇ ਪਾ ਸਕਦੀ ਆ।
ਤੈਨੂੰ ਕੀ ਹੋਇਆ? ਚੰਗਾ ਭੈਣਾ, ਅੱਜ ਧੋਤੇ ਆ, ਸਵੇਰ ਤੋਂ ਨਹੀਂ ਧੋਂਦੀ। ਨਾਲੇ ਦੱਸਦੀ ਉਹਨੂੰ ਵੀਰ ਨੂੰ ਵੀ ਮੈਂ ਹੀ ਕਿਹਾ ਸੀਗਾ ਕੱਪੜੇ ਧੋਣ ਤੋਂ।
ਰਹਿਣ ਦਿਆ ਕਰ ਤੂੰ ਉੱਥੇ।
ਉੱਠ ਕੇ ਤੇ ਚਾਹ ਧਰ ਲਾ।
ਕਿਤੇ ਉਹਨੂੰ ਨਾ ਦੱਸ ਦੇ ਮਰ ਜਾਣ, ਉਹ ਤੇ ਅੱਗੇ ਨਹੀਂ ਚੰਗਾ ਹੈ, ਉਹ ਭਲਾ ਮੇਰੇ ਦੁਆਲੇ ਨਾ ਹੋ ਜਾਂਦਾ ਹੋਵੇ, ਐਂ ਕਹਿੰਦੀ ਆ, ਕਹਿ ਤੇ ਬੈਠੀ
ਨਾਲੇ ਅੱਜ ਵੀਰ ਆਉਂਦਾ, ਸਾਰੀ ਗੱਲ ਕਰਦੀ ਉਹਦੇ ਨਾਲ ਮੈਂ।
ਤੇ ਕੀ ਗੱਲ ਕਰੂਗੀ ਉਹਦੇ ਨਾਲ?
ਵੇਖੀ ਤੈਨੂੰ ਸੁਧਾਰਦਾ ਕਿੱਦਾਂ।
ਹਾਏ ਹਾਏ, ਕਿੱਥੋਂ ਰੁੜ ਜਾਣੀ ਮਤਲਬ ਗੁੱਸੇ ਦੀਆਂ ਮਾਰੀਆਂ ਮੂੰਹ ਚੋਂ ਨਿਕਲ ਜਾਂਦੀਆਂ। ਤੇ ਗੱਲ ਵੀ ਤਾਂ ਸੱਚੀ ਆ ਨਾ, ਤੇ ਮੇਰੇ ਕਿਉਂ ਨਹੀਂ ਧੁੱਪਦੇ, ਫਿਰ ਉਹਦੇ ਕਿਉਂ ਧੁੱਪਦੇ? ਉਹਦੇ ਵੀ ਰਹਿਣ ਦਿਆ ਕਰ, ਫਿਰ ਮੈਨੂੰ ਤੇ ਮੇਰੇ ਮਨ 'ਚ ਤੇ ਆਉਂਦਾ ਹੀ ਆ ਨਾ। ਹੈਂ?
ਕੋਈ ਨੀ, ਕੋਈ ਨੀ, ਆਉਂਦਿਆ ਵੀਰ ਕਰਦੀ ਗੱਲ ਉਹਦੇ ਨਾਲ ਮੈਂ ਅੱਜ। ਤੇਰੀ ਤੇ ਗੁੱਤਰੇ ਨੂੰ ਆਵਾਜ਼ ਹੋਊਗੀ।
ਹੁਣ ਮਿੱਠੀਆਂ ਫੁੱਲੀਆਂ ਪਾਉਣੀਆਂ ਹੀ ਪੈਣੀਆਂ। ਚਾਹ ਚੂ ਬਣਾ ਕੇ ਦਿੰਨੀ ਆ, ਆਪੇ ਚੇਤਾ ਭੁੱਲ ਜੂ। ਕਿਤੇ ਕਿਤੇ ਸੱਚੀ ਨਾ ਉਹਨੂੰ ਦੱਸ ਦੇ, ਉਹਨੇ ਤੇ ਮੇਰੇ ਆਉਂਦੇ ਹੀ ਹੱਡ ਲਾਲ ਕਰ ਦੇਣੀ।
ਨਹੀਂ ਤੂੰ ਭੂਏ ਚੜੀ।
ਲੈ ਜਾਵਾਂ, ਇੱਥੇ ਮੂੰਹ ਹੀ ਬਣਾ ਕੇ ਬਹਿ ਗਈ। ਲੈ ਜੜਾ ਦਾ ਨਾਲ ਤੇਰੇ ਮੈਂ।
ਮੈਂ ਆਪੇ ਜੋੜ ਲਊ, ਹੁਣ ਤੂੰ ਰਹਿਣ ਹੀ ਦੇ। ਹੁਣ ਵੀਰ ਨੂੰ ਦੱਸਣ ਤੇ ਗੱਲ ਆਈ ਹੈ ਨਾ, ਹੁਣ ਕਿੱਡੀ ਛੇਤੀ ਬਦਲੀ, ਪਤਾ ਵੀ ਗੁੱਤ ਪੁੱਟਣੀ ਉਹਨੇ ਚੰਗੀ ਰੱਖ ਕੇ। ਮੈਂ ਆਪੇ ਜੋੜ ਲੈਣੇ, ਅੱਜ ਤੇ ਮੈਂ ਗੱਲ ਕਰਕੇ ਰਹਿਣੀ ਵੀਰ ਨਾਲ।
ਦੱਸ ਤੈਨੂੰ ਕੀ ਮਿਲੂਗਾ? ਲੈ ਦੱਸ ਤੈਨੂੰ ਕੀ ਮਿਲੂਗਾ?
2 ਮਿੰਟ ਲੰਮੇ ਪਈ ਆ ਤੇ ਕਿੱਦਾਂ ਮੇਰੇ ਤੋਂ ਲੀੜਾ ਖਿੱਚਿਆ ਵਾ ਕਿ ਬੰਦਾ ਆਖਰ ਆ ਚੱਲੀ ਵੀ ਚੱਲ ਲੰਮੇ ਪਈ ਤੇ ਲਿਆ ਮੈਂ ਚਾਹ ਧਰ ਦਿੰਨੀ। ਚਾਹ ਹੈ ਵੀ ਕਿਤੇ ਚੁੱਲ੍ਹੇ ਤੇ ਧਰਨੀ, ਗੈਸ ਤੇ ਧਰਨੀ ਸੀ।
ਲੈ ਤੈਨੂੰ ਤੇ ਪਤਾ ਵਾ, ਮੈਂ ਧਰ ਦੇਨੀ ਆ, ਮੈਂ ਧਰ ਦੇਨੀ ਚਾਹ, ਹੁਣ ਗਰਮ ਕਰ ਧੋਨੀ ਆ, ਮੈਂ ਧਰ ਦੇਨੀ ਚਾਹ ਦੀ ਕਿਹੜੀ ਗੱਲ ਵਾ ਹੈ? ਤੇਰੀ ਗਾੜੀ ਜੋੜਿਆ ਹੱਥ, ਬਸ ਮੇਰੇ ਬੰਦੇ ਨੂੰ ਨਾ ਕੱਖ ਵੀ ਦੱਸੀ, ਉਹ ਤੇ ਮੇਰੇ ਤੋਂ ਗੁੱਸੇ 'ਚ ਮੂੰਹ 'ਚ ਨਿਕਲ ਗਿਆ।
ਮੂੰਹ 'ਚ ਐਵੇਂ ਨਿਕਲ ਜਾਂਦਾ, ਮੇਰੇ ਕਿਉਂ ਨੀ ਮੂੰਹ ਚੋਂ ਨਿਕਲਦਾ ਕੁਛ ਵੀ, ਤੇਰੇ ਜ਼ਿਆਦਾ ਨਿਕਲਦਾ ਵਾ।
ਆ ਤੈਨੂੰ ਪਤਾ ਤਾਂ ਹੈਗਾ ਵਾ ਹੈ ਮੇਰੇ ਸੁਭਾਅ ਦਾ, ਮਾੜਾ ਜਿਹਾ ਊਂ ਗਰਮ ਹੋ ਜਾਂਦਾ ਤੇ ਪਤਾ ਨਹੀਂ ਲੱਗਦਾ। ਮੈਂ ਕੋਈ ਨਹੀਂ ਚਾਹ ਧਰ ਦਿੰਦੀ, ਉਹਦੇ ਕੋਲ ਨਾ ਕੋਈ ਗੱਲ ਕਰੀ। ਤੈਨੂੰ ਪਤਾ ਤਾਂ ਕੀ ਮਿਲੂ ਤੈਨੂੰ ਮੈਨੂੰ ਘਰੋਂ ਕਢਾ ਕੇ, ਫਿਰ ਸਾਰਾ ਕੰਮ ਕਰਨਾ ਪੈਣਾ ਜੇ ਮੈਂ ਚਲੇਗੀ ਤੇ।
ਮੈਂ ਨੀ ਘਰੋਂ ਕਢਾਉਣਾ। ਕੋਈ ਗੱਲ ਨਹੀਂ, ਮੈਂ ਕਰ ਲਊ, ਤੂੰ ਇੱਕ ਵਾਰੀ ਨਿਕਲਣ ਵਾਲੀ ਬਣ ਜੇ ਫਿਰ ਇਹਨਾਂ ਕਰਮਾਂ ਤੇ ਆਈ ਆ।
ਮੈਂ ਮਹੀਨਾ ਨਹੀਂ ਆਉਣਾ, ਇਹ ਗਾੜੀ ਸੋਚ ਲਾ, ਆ ਕੱਲੀ ਨੂੰ ਸਾਰਾ ਕੰਮ ਕਰਨਾ ਪੈਣਾ ਈ। ਇਹ ਗਾੜੀ ਵੇਖ ਲਾ ਉਹਦਾ ਸੁਭਾਅ ਗਰਮੀ, ਤੇ ਮੈਂ ਵੀ ਨਹੀਂ ਰਹਿਣਾ ਈ।
ਬੱਲੇ ਚਾਤਰੇ ਬੱਲੇ, ਹੁਣ ਪਤਾ ਹੁਣ ਆਈ ਨਾ ਲੈਣ ਤੇ, ਏਦਾਂ ਹੀ ਬੰਦਾ ਲੈਣ ਤੇ ਆਉਂਦਾ ਜੇ ਬੰਦਾ ਪਹਿਲਾਂ ਹੀ ਚੱਜਦਾ ਰਵੇ ਤੇ। ਘੁੱਟ ਚਾਹ ਹੀ ਧਰਨੀ ਸਾੜਨੀ, ਉੱਥੇ ਕਿਹੜਾ ਚੁੱਲ੍ਹੇ ਤੇ ਫੂਕਾਂ ਮਾਰਨੀਆਂ, ਗੈਸ ਤੇ ਧਰਨੀ, ਤੂੰ ਚਾਹ ਧਰ ਦੇ।
ਧਰ ਦਿੰਨੀ ਆ, ਤੂੰ ਪੈ ਜਾ ਲੀੜਾ ਲੰਮਾ ਲੈ ਕੇ, ਮੈਨੂੰ ਚਾਹ ਧਰਨੀ ਪੈਣੀ, ਕਿੱਥੋਂ ਬਲਾ ਨੂੰ ਉਠਾ ਬੈਠੀ। ਦੋ ਕੱਪੜੇ ਉਹ ਵੀ ਜੋੜ ਲੈਂਦੀ, ਪੀ ਲਾ ਚਾਹ ਇਹਦੇ ਕੋਲੋਂ ਤੇ ਗਾੜੀਆਂ ਹੋਰ ਹੀ ਸੁਣਾਉਂਦੀ, ਆਪੇ ਧਰ ਲੈਨੀ।
ਹੁਣ ਆਈ ਕਿ ਨਹੀਂ ਲੈਣ ਤੇ? ਏਦਾਂ ਆਉਂਦੀ ਹੀ ਲੈਣ ਤੇ। ਹੁਣ ਪਤਾ ਨਾ ਵੀ ਖਸਮ ਨੂੰ ਦੱਸਣਾ ਤੇ ਛਿੱਤਰ ਪੈਣੇ, ਨਹੀਂ ਤੇ ਬਾਗਾ ਦਹਾਂ ਘਰਾਂ 'ਚ ਸੌਂਦਾ ਜਦੋਂ ਕੁੱਟਦਾ। ਹੁਣ ਵੀ ਆਈ ਲੈਣ ਤੇ, ਬਣਾ ਚਾਹ, ਏਦਾਂ ਹੀ ਬਣਾਵੇਂਗੀ ਹੁਣ।
ਲੈ ਧਰਾਂ ਚਾਹ, ਇੰਨੇ ਉਦਾਂ ਸੂਤ ਆਉਣਾ ਵਾ, ਚਾਹ ਬਣਾ ਕੇ ਪਿਆਵਾਂ। ਕਿੱਥੋਂ ਬੁਲਾ ਆਪੇ ਗੱਲਾਂ ਕਰਕੇ ਦੋ ਸੌ ਗੱਲਾਂ ਕਰਾਉਣੀਆਂ ਪਈਆਂ। ਕੀ ਫਾਇਦਾ ਸੀ ਬੁਲਾ ਕੇ ਉਠਾਉਣ ਨੂੰ? ਇੱਕ ਤੇ ਬਈ ਜਿਹੜਾ ਮੇਰੇ ਪੱਲੇ ਪਿਆ ਹੈ, ਨਾ ਕਿਸੇ ਨੂੰ ਕੁਛ ਆਖੇ, ਦੁੱਗਣਾ ਮੇਰੇ ਦੁਆਲੇ ਹੀ ਹੋ ਜਾਂਦਾ। ਲੋਕੀ ਤੇ ਘਰ ਵਾਲਿਆਂ ਦੀਆਂ ਗੱਲਾਂ ਸੁਣਦੇ ਆ, ਇਹ ਲਾਗੋਂ ਸਰੀਕਣੀਆਂ ਮੇਰੀਆਂ ਦੀਆਂ ਗੱਲਾਂ ਸੁਣ ਕੇ ਤੇ ਮੇਰੇ ਦੁਆਲੇ ਹੋ ਜਾਂਦਾ। ਇਹ ਚੱਜ ਦਾ ਹੋਵੇ ਤੇ ਮੇਰੀ ਆਪੇ ਅੱਜ ਚੜਾਈ ਹੁੰਦੀ ਹੈ। ਕਿਸਮਤ ਤੇ ਫੁੱਟ ਗਈ ਮੇਰੀ ਇਹਦੇ ਹੱਥੋਂ ਹੈ। ਲੈ ਦੱਸ, ਪੰਡੀਰ ਵੀ ਸਾਰੀ ਸੁੱਟ ਕੇ ਤੇ ਲੰਮੇ ਪਈ ਆ। ਹੁਣ ਦੱਸ ਕੀ ਕੀ ਕਰਾਂ? ਇੰਨਾ ਕੁ ਤਾਂ ਕਹਿਣਾ ਹੀ ਪੈਣਾ ਵਾ ਵੀ ਭਾਂਡੇ ਮਾਂਜ ਲਾ ਹੈਂ। ਫੇਰ ਹੀ ਜਾਨੀ, ਪਹਿਲਾਂ ਦੇ ਵਿੱਚ ਚਾਹ ਮੁੱਠਾ ਤੇ ਪਾ ਦੇਵਾਂ। ਮੈਂ ਨਾ ਪਾਰੀ ਛੱਡਦੀ ਡੱਬੇ, ਇਹ ਤੇ ਖਾਲੀ ਕਰ ਛੱਡਦੀ ਆ, ਇਹ ਤੇ ਕੰਮ ਕਿਸੇ ਨਾ ਕੰਮ ਦੀ। ਇਹਨੇ ਜਿੱਦਾਂ ਮੇਰੇ ਬੰਦੇ ਨੂੰ ਮਗਰ ਲਾਇਆ, ਮੈਨੂੰ ਸਕੀਮ ਕਰਨੀ ਪੈਣੀ। ਇਹ ਮੈਨੂੰ ਡਰਾਵੇ ਮਾਰ ਕੇ ਨਾ ਸਾਰਾ ਕੰਮ ਕਰਾ ਲੈਂਦੀ ਆ। ਮੈਨੂੰ ਵੀ ਐ ਕਰਨਾ ਪੈਣਾ, ਇਹਦੇ ਬੰਦੇ ਨੂੰ ਮਗਰ ਲਾਉਣਾ ਹੀ ਪੈਣਾ, ਉਹਨੂੰ ਵੀ ਮਿੱਠੀਆਂ ਮਿੱਠੀਆਂ ਗੱਲਾਂ 'ਚ ਲਿਆਉਣਾ ਹੀ ਪੈਣਾ ਵਾ। ਇਹ ਕਰ ਲਈ ਆਪੇ ਇਹਦੇ ਹੱਡ ਤੱਤੇ ਹੋਣਗੇ ਤੇ ਵੇਖੀ ਹਾਂ ਮੇਰੇ ਨਾਲ ਬਰੋਬਰ ਦਾ ਕੰਮ ਕਰਦੀ। ਉਦਾਂ ਨਹੀਂ ਕੋਈ ਸਕੀਮ ਲੱਗਣੀ, ਐ ਕੰਮ ਕਰਨਾ ਪੈਣਾ। ਉਦਾਂ ਤਾਂ ਮੈਂ ਸਾਰੀ ਉਮਰ ਕੰਮ ਕਰਦੀ ਮਰ ਜੂ, ਇਹ ਤੇ ਮੈਡਮ ਟੌਰ ਮਾਰਦੀ ਮਰ ਜੂ ਬਸ। ਲੈ, ਪੀਸਣਾ ਪੀਸੀ ਆਖਿਆ ਸੀ ਇਹਨੂੰ ਪੀ ਲਾ ਆ। ਤਾਂ ਬਾਹਰ ਤੋਂ ਮੇਰੇ ਕੋ ਕੀ ਕਸੀਦਾ ਕਢਾਉਣਾ ਵਾ? ਆਉਂਦੀ ਆ ਤੇਰੇ ਤੱਕ, ਮੈਂ ਤੇ ਆਪ ਡੀਕਣ ਨਹੀਂ ਹੈ। ਚਾਹ ਮੁੱਠਾ ਪਾ ਲਾ।
ਲੈ ਗਈ ਨੂੰ।
ਨਾ ਨਹੀਂ ਕਰਮੋ, ਰਸੋਈ ਮੈਂ ਨਹੀਂ ਫੜਿਆ, ਮੈਂ ਤਾਂ ਮਹਾਂ ਚਾਹ ਧਰ ਕੇ ਆਈ। ਨਾਲੇ ਮੇਰੀ ਗੱਲ ਸੁਣ, ਚਾਹ ਤਾਂ ਮੈਂ ਹੀ ਬਣਾ ਤਾਂ ਹੁਣ ਜਾ ਕੇ ਭਾਂਡੇ ਪਏ ਚਾਰ, ਉਹ ਤੂੰ ਮਾਂਜ ਲਾ।
ਹਾਂ। ਵੇਖ ਲਾ, ਕੋਈ ਨਾ ਕੋਈ ਕੰਮ ਮੇਰੇ ਜੋਗਾ ਛੱਡ ਹੀ ਛੱਡਣਾ। ਇਹ ਨਹੀਂ ਮੈਂ ਚਾਹ ਧਰਨ ਗਈ ਤੇ ਭਾਂਡੇ ਵੀ ਦੋ ਮਾਂਜ ਦਵਾਂ।
ਲੈ ਦੱਸ ਕਰਮ, ਮੈਂ ਕੀ ਕਰਾਂ ਕੱਲੀ ਫਿਰ ਹੈਂ? ਮੇਰੇ ਤੋਂ ਸਾਰਾ ਕੰਮ ਹੁੰਦਾ ਵਾ, ਕਰ ਲਾ ਲਾਗੋਂ ਭਾਂਡੇ ਮਾਂਜ ਲੈਣਗੀ, ਕੁਛ ਨਹੀਂ ਹੋਣ ਲੱਗਾ।
ਚੰਗਾ ਚੰਗਾ, ਮਾਂਜ ਲੈਨੀ ਭਾਂਡੇ, ਮੈਂ ਮਾਂਜ ਲੈਨੀ।
ਨਾਲੇ ਤੈਨੂੰ ਪਤਾ ਵਾ, ਸਾਰਿਆਂ ਦੇ ਦਰਾਣੀਆਂ ਜਠਾਣੀਆਂ ਰਲ ਕੇ ਰਹਿਣ ਤਾਂ ਫੇਰ ਹੀ ਆ। ਐਦਾਂ ਆਪਾਂ ਬੋਲੀ ਜਾਂਦੀਆਂ ਵਾਂ, ਸਾਰੇ ਜਣੇ ਤਮਾਸ਼ਾ ਵੇਂਹਦੇ।
ਤੇ ਰਲ ਕੇ ਪਹਿਲ ਕਿੰਨੇ ਕੀਤੀ? ਤੁਸੀਂ ਕੀਤੀ। ਜੇ ਮੈਂ ਲੰਮੇ ਪਈ ਸੀ, ਮੈਨੂੰ ਪਈ ਰਹਿਣ ਦੇ, ਖਿੱਚ ਕੇ ਮੇਰੇ ਤੇ ਤੁਸੀਂ ਸ਼ਾਲ ਲਾ ਦਿੱਤਾ।
ਨਾ ਕਰਮੋ, ਫਿਰ ਵੇਖ ਬਰੋਬਰ ਦਾ ਕੰਮ ਕਰਨਾ ਪੈਂਦਾ, ਫਿਰ ਮੈਂ ਇਕੱਲੀ ਕੀ ਕਰਾਂ? ਜਾਂ ਤਾਂ ਫਿਰ ਅੱਜ ਤੋਂ ਰਲ ਕੇ ਰਵਾਂਗੇ, ਕੰਮ ਵੰਡ ਲਾ, ਨਾ ਤੈਨੂੰ ਲੱਗੇ ਜ਼ਿਆਦਾ ਕਰਦੀ, ਨਾ ਮੈਨੂੰ ਲੱਗੇ ਜ਼ਿਆਦਾ ਕਰਦੀ।
ਨਹੀਂ ਤੇ ਜੇ ਰਲ ਕੇ ਰਹਿਣਾ ਤੇ ਫਿਰ ਕੰਮ ਕਿਉਂ ਵੰਡਣੇ? ਰਲ ਕੇ ਰਹਿਣ ਦਾ ਤਾਂ ਮਤਲਬ ਇਹ ਹੁੰਦਾ ਵੀ ਇਕੱਠਾ ਕੰਮ ਕਰ ਲਓ।
ਨਹੀਂ ਫਿਰ ਏਦਾਂ ਕਰਮੋ, ਫਿਰ ਮੈਨੂੰ ਤੇ ਤੈਨੂੰ ਪਤਾ।
ਤੇ ਜੇ ਵੰਡਣੇ ਆ ਤੇ ਫਿਰ ਤਾਂ ਸਿਆਪਾ ਕਰਨੇ ਕੜੀ ਉਹੀ ਰਹਿ ਗਿਆ ਨਾ।
ਇਹਦਾ ਤੈਨੂੰ ਪਤਾ ਫਿਰ ਮੈਨੂੰ ਹੋ ਜਾਂਦਾ ਵਾ, ਮੈਨੂੰ ਭਰਮ ਜਿਹਾ ਹੁੰਦਾ, ਮੈਨੂੰ ਜ਼ਿਆਦਾ ਕੰਮ ਪੈਂਦਾ। ਤੈਨੂੰ ਪਤਾ ਤਾਂ ਹੈਗਾ ਹੀ ਆ ਮੇਰੇ ਦਿਮਾਗ ਦਾ, ਫਿਰ ਗਰਮ ਛੇਤੀ ਹੋ ਜਾਂਦਾ।
ਨੀ ਤੂੰ ਕਿਹੜਾ ਚਰਖਾ ਕੱਤਿਆ ਵੀ ਸਵੇਰ ਦੀਆਂ ਤੇਰੀਆਂ ਪੂਣੀਆਂ ਤੰਦ ਨੇ ਪਾਈਆਂ ਤੂੰ? ਕੰਮ ਤੇ ਇੱਕੋ ਜਿਹਾ ਹੀ ਆ, ਜਿਹੜਾ ਇੱਕ ਫੜੀ ਦਾ ਇੱਕ ਦੂਜਾ ਕਰ ਲਈਦਾ, ਦੂਜਾ ਕਰੀਦਾ ਤੀਜਾ ਕਰ ਲਈਦਾ, ਏਦਾਂ ਹੀ ਆ। ਹੁਣ ਥੱਕ ਕੇ ਹਾਰ ਕੇ 2 ਮਿੰਟ ਲੰਮੇ ਪੈ ਗਈ ਤੇ ਤੈਨੂੰ ਗੁੱਸਾ ਆ ਗਿਆ।
ਤੇ ਮੈਨੂੰ ਵੀ, ਮੈਂ ਵੀ ਹੁਣ ਥੱਕ ਗਈ, ਹੁਣ ਮੈਂ ਲੰਮੇ ਪੈ ਜਾਂਦੀ। ਤੂੰ ਫਿਰ ਨਾਲੇ ਭਾਂਡੇ ਭੂੰਡੇ ਮਾਂਜ ਲੈ, ਨਾਲੇ ਦੁੱਧ ਪਾਵੀਂ ਚਾਹ 'ਚ ਤੇ ਲੈ ਆਈ ਬਣਾ ਕੇ।
ਲੈ ਚਾਹ ਤੇ ਤੁਸੀਂ ਪੂਰੀ ਬਣਾ ਦਿਓ।
ਚਾਹ ਬਣਾਈ, ਸਾਰਾ ਕੁਝ ਪਾਈ ਆ, ਦੁੱਧ ਪਾ ਕੇ ਤੇ ਲੈ ਆਵੀਂ, ਮੈਂ ਪੈ ਲਾਂ ਘੜੀ ਲੰਮੇ।
ਮੇਰੀ ਸੁਣ ਗੱਲ, ਤੇ ਜੇ ਦੁੱਧ ਅੱਛਾ ਮੈਂ ਪਾਉਣਾ ਤੇ ਮੇਰੇ ਕੋਲ ਚਾਹ ਨਾ ਧਰੀ ਜਾਂਦੀ।
ਲੈ ਚੱਲ ਚਾਹ ਬਣਾ ਕੇ ਪਿਆ ਦਿੰਦੀ, ਚੱਲ ਇਹ ਭਾਂਡੇ ਮਾਂਜ ਫਿਰ।
ਆਹੀ ਤੇ ਤੁਹਾਡੀਆਂ ਗੱਲਾਂ ਮਾੜੀਆਂ ਵਾ। ਫਿਰ ਤੁਸੀਂ ਦੂਜੇ ਬੰਨੇ ਬਦਲ ਵੀ ਬੜੀ ਛੇਤੀ ਜਾਂਦੇ।
ਨਾਲੇ ਮੇਰੇ ਕੱਪੜੇ ਵੀ ਸਵੇਰ ਤੋਂ ਧੋਇਆ ਕਰ, ਫਿਰ ਮੇਰੇ ਕੱਪੜੇ ਕਾਹਤੋਂ ਪਾਸੇ ਤੇ ਰੱਖ ਦਿੰਨੀ ਆ? ਚੁੱਪ ਕਰਕੇ ਚਲੇ ਗਈ।
ਧੋ ਦਿਆ ਕਰ ਤੇਰੇ ਕੱਪੜੇ।
ਚੱਲ ਕੋਈ ਨੀ ਗਾ, ਹੈ ਤੇ ਮੇਰੀ ਆਪਣੀ ਨਾ, ਤੇ ਹੈਗੀ ਤੇ ਦਰਾਣੀ ਜਠਾਣੀ। ਮੈਂ ਵੀ ਕੁਛ ਜ਼ਿਆਦਾ ਕਰ ਜਾਂਦੀ ਆ, ਉਹ ਤਾਂ ਕੰਮ ਤੇ ਕਰ ਲੈਂਦੀ ਆ, ਮੈਨੂੰ ਗੁੱਸਾ ਆ ਜਾਂਦਾ ਜਦੋਂ ਲੀੜਾ ਲੈ ਕੇ ਲੰਮੇ ਪੈ ਜਾਂਦੀ। ਚੱਲ ਮਣਾ ਤੂੰ ਵੀ ਘੜੀ ਪੈ ਜਾਇਆ ਕਰ ਜਦੋਂ ਇਹ ਪਈ ਹੁੰਦੀ, ਆਪੇ ਖਰੇ ਮਨ ਠੰਡਾ ਹੋ ਜਾਇਆ ਕਰੂਗਾ, ਨਾ ਲੜਿਆ ਕਰਾਂਗੀ। ਕੀ ਕਰਾਂ, ਕੋਈ ਦਿਮਾਗ ਦੇ ਨਾਲ ਸਕੀਮ ਲਾਉਣੀ ਪੈਣੀ ਹੈ। ਜਿਹੜਾ ਹੀ ਕੰਮ ਕਹਿੰਦੀ ਆ ਉਹੀ ਨਹੀਂ ਚੱਜ ਨਾਲ ਕਰਦੀ, ਸਾਰਾ ਕੰਮ ਮੈਂ ਕਿੱਦਾਂ ਕਰਿਆ ਕਰੂੰਗੀ, ਹੈਂ? ਇਹ ਤੈਨੂੰ ਇੱਥੇ ਡਰਾਵਾ ਜਿਹਾ ਇਹਨੇ ਰੱਖਿਆ ਇੱਕ, ਹੂੰ ਇੱਕ ਇਹ ਇਹਨੂੰ ਆਖਿਆ ਬਾਹਰ ਚਲੇ ਜਾ, ਨਾ ਇਹ ਬਾਹਰ ਜਾਣ ਦਾ ਨਾਂ ਲੈਂਦਾ ਨਾ ਕੁਛ। ਇੱਥੇ ਹੱਡੀਆਂ ਤੋੜਨ ਨੂੰ ਮੇਰੇ ਰੱਖਿਆ ਸੀਗਾ। ਮੈਂ ਕਰਦੀ ਸਕੀਮ ਲਾਉਣੀ ਪੈਣੀ ਹੈ। ਹੁਣ ਮੰਜੇ ਤੇ ਤੇ ਫਿਰ ਪੱਕੀ ਪਾ, ਫਿਰ ਪਤਾ ਹੋਊ ਬੰਦੇ ਨੂੰ ਕੰਮ ਮੈਂ ਕਰਨਾ ਹੀ ਕਰਨਾ। ਇਹ ਜਿਹੜਾ ਸਾਰੇ ਜੀਆਂ ਨੂੰ ਭੂਏ ਚੜਾਉਂਦੀ ਨਾ ਉੱਤੋਂ ਉੱਤੋਂ ਚਾਤਰ ਬਣ ਜਾਂਦੀ, ਮੈਂ ਕੰਮ ਕਰਦੀ ਹਾਂ, ਇਹਨੂੰ ਮੈਂ ਕੰਮ ਕਰਾਉਂਦੀ, ਇਹਨੂੰ ਤੇ ਮੈਂ ਪੱਕਾ ਹੀ ਮੰਜੇ ਤੇ ਪਾਉਣਾ। ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਹੈ। ਐਂ ਕਰਦੀ ਹਾਂ, ਮੈਂ ਸਵੇਰੋ ਸਵੇਰ ਨਾ ਪੌੜੀਆਂ ਤੇ ਚੜ੍ਹਨਾ, ਕਰਦੀ ਪੌੜੀਆਂ ਤੇ ਤੇਲ ਨਾ ਡੋਲਦਾ ਥੋੜ੍ਹਾ ਜਿਹਾ, ਪਰ ਇਹ ਕੀ ਕੀ ਆਖਣਗੇ ਤੇਲ ਡੋਲਿਆ ਕਿੰਨੇ ਆ? ਕੀ ਕਰਾਂ, ਮੇਰੀ ਨਾ ਹੈ, ਪਰ ਮੇਰਾ ਨਾਂ ਕਾਹਤੋਂ ਆਉਣਾ, ਮੈਂ ਹੀ ਡੋਲ ਦਿੰਦੀ, ਐਂ ਕਰਦੀ ਤੇਲ ਡੋਲਣਾ ਪੈਣਾ।
ਤੇ ਚਾਹ ਕਾਹਦੀ ਧਰੀ ਹੈ? ਚਾਹ ਦੇ ਵਿੱਚ ਦੁੱਧ ਵੀ ਨਹੀਂ ਪਾਇਆ, ਇਹ ਚਾਹ 'ਚ ਦੁੱਧ ਪਾ ਦੇ। ਐਡੀ ਚਲਾਕੋ ਆ ਨਾ ਤੂੰ, ਗੱਲਾਂ ਹੀ ਛੱਡ ਦੇ। ਚਾਹ ਕੰਮ ਕਰੇ ਤੇ ਬੰਦਾ ਪੂਰਾ ਕਰੇ, ਨਹੀਂ ਤੇ ਨਾ ਕਰੇ। ਲੈ ਆਹ ਹੀ ਭਾਂਡੇ ਸੀ ਨਾ ਮਾਂਜ ਦਿੱਤੇ। ਜੇ ਬੰਦਾ ਚਾਹ ਬਣਾ ਲੇਗਾ ਲਾਗੋਂ ਮਾਂਜ ਵੀ ਦਊਗਾ ਤੇ ਕਿੱਡੀ ਕੁ ਗੱਲ ਆ, ਇੱਕ ਬੰਨੇ ਚਾਹ ਧਰੇ ਬੰਦਾ, ਇੱਕ ਬੰਨੇ ਭਾਂਡੇ ਮਾਂਜਦੇ। ਪਰ ਨਾ ਪਖੰਡਣ ਬੜੀ ਹੈ ਨਾ, ਹੁਣ ਪਤਾ ਵਾ ਵੀ ਦੱਸਣਾ ਮੇਰੇ ਬੰਦੇ ਨੂੰ, ਤੇ ਹੁਣ ਮਿੰਨਤਾਂ ਕੱਢਦੀ ਫਿਰਦੀ ਹੈ। ਬਹੁਤ ਚਲਾਕ ਇਹ ਤਾਂ ਕਹਿੰਦੀ ਹੈ ਨਾ ਕੰਮ ਵੰਡ ਲਈਏ, ਮੇਰਾ ਤਾਂ ਇਰਾਦਾ ਵੰਡ ਹੀ ਲਵਾਂ ਇਹਦੇ ਨਾਲ ਕੰਮ। ਪਤਾ ਤੇ ਹੋਊ, ਆਪਣੀ ਜ਼ਿੰਮੇਵਾਰੀ ਤੇ ਹੋਊ ਵੀ ਕੰਮ ਕਰਨੇ, ਏਦਾਂ ਕਿੱਥੇ ਪਤਾ ਲੱਗਦਾ ਇਹਨੂੰ। ਹੁਣ ਆਪ ਕੀ ਕਰਨ ਡਈ ਵੇਖਾਂ ਭਲਾ ਮੈਂ ਮਾੜੀ ਜਿਹੀ। ਵੇਖ ਲਾ, ਹੁਣ ਆਪ ਸ਼ਾਲ ਲੈ ਕੇ ਤੇ ਉਹ ਲੰਮੇ ਪੈ ਗਈ ਹੈ। ਹੁਣ ਮੈਂ ਨਾ ਇਹਦੇ ਤੋਂ ਜਾ ਕੇ ਉਵੇਂ ਹੀ ਲਾਵਾਂ, ਇਹਨੂੰ ਪਤਾ ਲੱਗੇ ਵੀ ਕਿੱਦਾਂ ਲਾਉਣਾ ਲੀੜਾ ਉੱਤੋਂ। ਕੀ ਕਰਾਂ ਮਣਾ, ਛੱਡ ਖਹਿੜਾ, ਐਵੇਂ ਲੜਿਆ ਵੀ ਕੁਛ ਨਹੀਂ ਮਿਲਦਾ। ਲੜਾਂਗੇ ਆਂਢ ਗੁਆਂਢ ਤਮਾਸ਼ਾ ਵੇਖੂ, ਸਗੋਂ ਇੱਕ ਦੀਆਂ ਨਾਲ ਚਾਰ ਹੋਰ ਗੰਢੂ, ਸਗੋਂ ਚੁੱਕਣਾ ਦੇਣਗੇ, ਉਹ ਐਂ ਕਰਦੀ ਤੇ ਉਹ ਕਰਦੀ। ਇਸੇ ਕਰਕੇ ਚੁੱਪ ਕਰ ਜਾਈਦਾ ਵੀ ਘਰ ਦੀ ਗੱਲ ਘਰੇ ਹੀ ਰਹਿ ਜੇ, ਨਾ ਹੀ ਕਿਸੇ ਕੋਲ ਕਰੀਏ। ਦਫਾ ਹੋਣ ਦੇ, ਲਿਆ ਨੀ ਚਾਹ ਬਣਾ ਕੇ ਤੇ ਪਿਆਵਾਂ, ਉਹ ਵੀ ਵਿਚਾਰੇ ਚਾਹ ਮੰਗਣ ਡਏ।